G K vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਇਹ ਕਹਾਣੀ ਹੈ ਇੱਕ ਮਹਾਤਮਾ ਤੇ ਉਸਦੇ ਚੇਲੇ ਦੀ, ਜੋ ਕਿ ਇੱਕ ਪਿੰਡ ਵਿੱਚੋਂ ਗੁਜ਼ਰ ਰਹੇ ਸਨ। ਉਹਨਾਂ ਨੂੰ ਅੰਧੇਰਾ ਹੋ ਗਿਆ ਸੀ, ਇਸ ਕਰਕੇ ਉਹਨਾਂ ਨੇ ਇੱਕ ਝੌਂਪੜੀ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਇੱਕ ਗਰੀਬ ਤੇ ਫਟੇ ਪੁਰਾਣੇ ਕੱਪੜਿਆਂ ਵਾਲੇ ਆਦਮੀ ਨੇ ਖੋਲ੍ਹਿਆ। ਉਹਨਾਂ ਨੇ ਉਸ ਨੂੰ ਕਿਹਾ ਕਿ ਉਹਨਾਂ ਨੂੰ ਭੁੱਖ ਲੱਗੀ ਹੈ ਤੇ ਖਾਣ ਲਈ ਕੁਝ ਚਾਹੀਦਾ ਹੈ। ਉਸ ਗਰੀਬ ਆਦਮੀ ਨੇ ਉਹਨਾਂ ਨੂੰ ਅੰਦਰ ਬਿਠਾਇਆ ਅਤੇ ਖਾਣਾ ਖਿਲਾਇਆ। ਫਿਰ ਮਹਾਤਮਾ ਜੀ ਨੇ ਉਸ ਆਦਮੀ ਨੂੰ ਕਿਹਾ, ਤੇਰੀ ਜ਼ਮੀਨ ਬਹੁਤ ਉਪਜਾਊ ਹੈ, ਤੂੰ ਇਸ ਤੇ ਖੇਤੀ ਕਿਉਂ ਨਹੀਂ ਕਰਦਾ? ਤੇਰਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ? ਉਸਨੇ ਕਿਹਾ ਕਿ ਉਸ ਕੋਲ ਇੱਕ ਮੱਝ ਹੈ, ਉਹ ਉਸ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ। ਰਾਤ ਹੋਈ ਤੇ ਉਹਨਾਂ ਨੇ ਰਾਤ ਉੱਥੇ ਹੀ ਕੱਟਣ ਦਾ ਫੈਸਲਾ ਕੀਤਾ। ਅੱਧੀ ਰਾਤ ਨੂੰ ਉਸ ਮਹਾਤਮਾ ਨੇ ਆਪਣੇ ਚੇਲੇ ਨੂੰ ਉਠਾਇਆ ਤੇ ਕਿਹਾ, ਆਪਾਂ ਨੂੰ ਇੱਥੋਂ ਜਾਣਾ ਚਾਹੀਦਾ ਹੈ ਅਤੇ ਮੱਝ ਨੂੰ ਵੀ ਆਪਣੇ ਨਾਲ ਲੈ ਜਾਣਾ ਚਾਹੀਦਾ ਹੈ। ਉਸ ਮਹਾਤਮਾ ਦਾ ਚੇਲਾ ਬਹੁਤ ਹੈਰਾਨ ਹੋਇਆ, ਪਰ ਉਹ ਬੋਲਿਆ ਕੁਝ ਨਾ। ਉਹ ਉੱਥੋਂ ਮੱਝ ਲੈ ਕੇ ਚਲੇ ਗਏ। ਕਾਫੀ ਸਾਲ ਬੀਤ ਗਏ। ਉਸ ਮਹਾਤਮਾ ਦੇ ਚੇਲੇ ਦੇ ਮਨ ਵਿੱਚ ਆਇਆ ਕਿ ਮੈਨੂੰ ਉਸ ਗਰੀਬ ਆਦਮੀ ਨੂੰ ਜਾ ਕੇ ਮਿਲਣਾ ਚਾਹੀਦਾ ਹੈ ਤੇ ਉਸ ਦੀ ਮਦਦ ਕਰਨੀ ਚਾਹੀਦੀ ਹੈ। ਪਰ ਜਦੋਂ ਉਹ ਉਸ ਪਿੰਡ ਗਿਆ, ਉਸ ਨੇ ਦੇਖਿਆ ਕਿ ਉਹ ਖੇਤ ਹਰੇ ਭਰੇ ਸਨ, ਉੱਥੇ ਸਬਜ਼ੀਆਂ ਅਤੇ ਫਲਾਂ ਦੇ ਬਾਗ ਲੱਗੇ ਹੋਏ ਸਨ। ਉਸ ਆਦਮੀ ਨੇ ਉਸ ਤੋਂ ਪੁੱਛਿਆ, ਤੁਸੀਂ ਕੌਣ ਹੋ? ਮੈਂ ਉਹੀ ਹਾਂ ਜੋ ਉਸ ਰਾਤ ਉਸ ਮਹਾਤਮਾ ਨਾਲ ਤੁਹਾਡੇ ਘਰ ਰੁਕਿਆ ਸੀ। ਫਿਰ ਉਸ ਆਦਮੀ ਨੇ ਕਿਹਾ ਕਿ ਉਸ ਦਿਨ ਬਹੁਤ ਮਾੜਾ ਹੋਇਆ, ਮੇਰੀ ਮੱਝ ਵੀ ਚੋਰੀ ਹੋ ਗਈ ਤੇ ਮੈਂ ਬਿਲਕੁਲ ਕੰਗਾਲ ਹੋ ਗਿਆ। ਇੱਕ ਵਾਰ ਤਾਂ ਮੇਰਾ ਦਿਲ ਬਹੁਤ ਟੁੱਟਿਆ, ਪਰ ਉਸ ਤੋਂ ਬਾਅਦ ਸੋਚਿਆ ਕਿ ਮੈਨੂੰ ਮਿਹਨਤ ਕਰਨੀ ਚਾਹੀਦੀ ਹੈ। ਮੈਂ ਹਰ ਰੋਜ਼ ਜੰਗਲ ਜਾਂਦਾ, ਲੱਕੜਾਂ ਕੱਟਦਾ ਤੇ ਉਹਨਾਂ ਨੂੰ ਵੇਚਦਾ। ਇੱਕ ਦਿਨ ਮੈਂ ਸੋਚਿਆ ਕਿ ਮਹਾਤਮਾ ਜੀ ਕਹਿ ਰਹੇ ਸਨ ਕਿ ਤੇਰੀ ਜ਼ਮੀਨ ਬਹੁਤ ਉਪਜਾਊ ਹੈ, ਇਸ ਕਰਕੇ ਮੈਂ ਲੱਕੜਾਂ ਵੇਚੀਆਂ ਤੇ ਜੋ ਉਸ ਦੇ ਪੈਸੇ ਬਣੇ ਉਸ ਦੇ ਮੈਂ ਬੀਜ ਖਰੀਦ ਲਿਆਇਆ ਅਤੇ ਉਹ ਬੀਜ ਮੈਂ ਖੇਤਾਂ ਵਿੱਚ ਬੀਜ ਦਿੱਤੇ। ਮੇਰੀ ਫਸਲ ਬਹੁਤ ਚੰਗੀ ਹੋਈ। ਉਸ ਤੋਂ ਅਗਲੇ ਸਾਲ ਮੈਂ ਫਲ ਅਤੇ ਸਬਜ਼ੀਆਂ ਲਾਉਣੇ ਵੀ ਸ਼ੁਰੂ ਕਰ ਦਿੱਤੇ। ਹੁਣ ਮੈਂ ਇਸ ਇਲਾਕੇ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ ਹਾਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੀ ਆਲਸ ਨਾਮ ਦੀ ਮੱਝ ਨੂੰ ਤਿਆਗਣਾ ਚਾਹੀਦਾ ਹੈ, ਕਿਉਂਕਿ ਆਲਸ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਜੇਕਰ ਅਸੀਂ ਆਲਸ ਨੂੰ ਤਿਆਗ ਦੇਵਾਂਗੇ ਤਾਂ ਅਸੀਂ ਜ਼ਿੰਦਗੀ ਵਿੱਚ ਜ਼ਰੂਰ ਸਫਲ ਹੋਵਾਂਗੇ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਆਲਸ ਨੂੰ ਤਿਆਗੋਗੇ ਤੇ ਜ਼ਿੰਦਗੀ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।